ਉਹ ਆਪਾਂ ਨੂੰ ਆਪਣਾ ਨੱਕ ਰਗੜਨਾ ਚਾਹੁੰਦੇ ਆ ਜ਼ਮੀਨ ਨਾਲ ਵਿਖਾਉਣ ਵਾਸਤੇ ਕਿ ਵੀ ਤੁਸੀਂ ਤੁਹਾਡੀ ਔਕਾਤ ਹੀ ਹੈ ਨਹੀਂ ਇਹਦੇ ਵਿੱਚ, ਆਪਦੀ ਮਰਜ਼ੀ ਨਾਲ ਨਹੀਂ ਵੜ ਸਕਦੇ, ਸਾਡੇ ਰਹਿਮੋ ਕਰਮ ਤੇ ਹੋ ਤੁਸੀਂ। ਪੰਜਾਬੀਆਂ ਨੂੰ ਤੇ ਖਾਸ ਕਰਕੇ ਸਿੱਖਾਂ ਨੂੰ ਇੱਕ ਮਤਲਬ ਹਿਊਮਿਲੇਟ ਕਰਨ ਦੀ ਸਾਰਾ ਅਟੈਂਪਟ ਹੁੰਦਾ ਕਿ ਇਹਨਾਂ ਦੀ ਬੇਇੱਜ਼ਤੀ ਕੀਤੀ ਜਾਵੇ, ਇਹਨਾਂ ਨੂੰ ਅਹਿਸਾਸ ਹੋਵੇ ਕਿ ਇਹ ਦੋ ਨੰਬਰ ਦੇ ਸ਼ਹਿਰੀ ਹੈਗੇ ਆ ਇੱਥੇ।
ਪੰਜਾਬ ਸਰਕਾਰ ਨੂੰ ਕਿੱਥੇ ਖੜਾ ਦੇਖਦੇ ਹੋ?
ਸਾਨੂੰ ਜਿਹੜਾ ਪਹਿਲਾ ਬੈਰੀਕੇਡ ਮਿਲਿਆ, ਜਿਹੜੀ ਪਹਿਲੀ ਬੈਰੀਕੇਡਿੰਗ ਮਿਲੀ ਆ ਹੈ, ਉਹ ਪੰਜਾਬ ਪੁਲਿਸ ਦੀ ਮਿਲੀ, ਠੀਕ ਹੈ ਨਾ?
ਕਿਤੇ ਨਾ ਕਿਤੇ ਫਿਰ ਖਿਚੜੀ ਲੱਗ ਰਹੀ ਹੈ।
ਹਾਂ ਬਿਲਕੁਲ, ਉਹਨਾਂ ਨੇ ਇਨਫੋਰਮੇਸ਼ਨ ਦੇਣੀ ਸੀਗੀ ਅੱਗੇ।
ਸਾਡੀਆਂ ਜ਼ਮੀਨਾਂ ਤੇ, ਪੰਜਾਬ ਦੀਆਂ ਜ਼ਮੀਨਾਂ ਤੇ ਯੂਨੀਵਰਸਿਟੀ ਹੈ, ਸਾਨੂੰ ਇੱਥੇ ਨਹੀਂ ਵੜਨ ਦਿੱਤਾ ਗਿਆ, ਲਾਠੀ ਚਾਰਜ ਤੱਕ ਹੋਇਆ। ਉਸ ਬਾਰੇ ਕੀ ਸੋਚਦੇ ਹੋ ਕਿ chandigarh ਪ੍ਰਸ਼ਾਸਨ ਨੇ ਇਦਾਂ ਕਿਉਂ ਕੀਤਾ?
ਨਹੀਂ ਤਾਂ ਗੱਲ ਦੱਸੋ ਵੀ ਤੁਸੀਂ ਸਾਨੂੰ ਆਪਦੇ ਸ਼ਹਿਰ 'ਚ ਵੜਨ ਵਾਸਤੇ ਆਏ ਪਿੱਲਰਸ ਲਾਏ ਆ, ਆਏ ਗੱਡੀਆਂ ਖੜੀਆਂ ਕੀਤੀਆਂ, ਆਏ ਬੈਰੀਕੇਡਿੰਗ ਕੀਤੀ ਆ, ਜਿਵੇਂ ਆਪਾਂ ਆਪਦੇ ਸ਼ਹਿਰ 'ਚ ਨਹੀਂ ਜਾ ਰਹੇ ਕਿਸੇ 'ਚ, ਚੀਨ 'ਚ ਜਾਂ ਪਾਕਿਸਤਾਨ 'ਚ ਜਾ ਰਹੇ। ਇੰਨੀ ਵੱਡੀ ਗਿਣਤੀ 'ਚ ਆਪਾਂ ਸੁਨੇਹਾ ਦੇਤਾ ਕਿ ਤੁਸੀਂ ਐਡੇ ਸੌਖੇ ਨਹੀਂ ਸਾਨੂੰ ਹੱਥ ਪਾ ਸਕਦੇ। ਪੰਜਾਬ ਦੇ ਲੋਕ ਬਹੁਤ ਵਰਿਆਂ ਬਾਅਦ ਹਨਾ ਦੁਬਾਰਾ ਚਿੰਤਤ ਹੋਏ ਆ chandigarh ਵਾਸਤੇ ਤੇ ਆਪਦੇ ਹੱਕਾਂ ਵਾਸਤੇ। ਨਹੀਂ ਤਾਂ ਜਿਹੜੀ ਹੁਣ ਦੀ ਪੀੜ੍ਹੀ ਆ ਹਨਾ, ਉਹ ਤਾਂ chandigarh ਬਾਰੇ ਭੁੱਲ ਹੀ ਚੱਲੀ ਸੀ ਹਨਾ, ਉਹ ਤਾਂ ਕਹਿੰਦੇ ਠੀਕ ਆ ਜਿਵੇਂ ਵੀ ਤੂੰ ਹੈ ਆਪਣਾ ਹੈ ਹੀ ਨਹੀਂ।
ਹਾਂ, ਸਵਾਗਤ ਹੈ Untold Punjab ਦੇਖ ਰਹੇ ਹੋ, ਮੈਂ arundeep singh. ਅੱਜ Panjab University ਦੇ ਵਿੱਚ protest ਹੋਇਆ ਸੈਨੇਟ ਨੂੰ ਲੈ ਕੇ, ਸੈਨੇਟ ਭੰਗ ਕੀਤੀ ਗਈ ਸੀ ਸੈਂਟਰ ਵੱਲੋਂ, ਉਸ ਦੇ ਵਿਰੋਧ ਦੇ ਵਿੱਚ ਇੱਕ ਪ੍ਰਦਰਸ਼ਨ ਹੋਇਆ, ਰੋਡ ਸ਼ੋਅ ਹੋਏ ਨੇ, ਉਸ ਦੇ ਬਾਰੇ ਵਿੱਚ ਚਰਚਾ ਕਰਾਂਗੇ। ਸਾਡੇ ਨਾਲ ਹੋਣਗੇ ajaypal brar ਜੀ। ਤਾਂ ਬਰਾੜ ਸਾਹਿਬ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਡਾਕਟਰ ਸਾਹਿਬ, ਮੈਂ ਜਿੱਦਾਂ ਗੱਲ ਕਰੀ ਕਿ ਪ੍ਰਦਰਸ਼ਨ ਹੋਇਆ, ਪ੍ਰਦਰਸ਼ਨ ਹੋ ਕੇ ਹੁਣ ਲੋਕ ਘਰਾਂ ਨੂੰ ਜਾ ਰਹੇ ਆ, ਖਤਮ ਹੋਇਆ, ਤੁਹਾਡੀ ਸੋਚ ਦੇ ਹਿਸਾਬ ਨਾਲ ਕੀ ਅਰਕ ਕੀ ਨਿਕਲਿਆ ਇਸ ਦਾ, ਇਹ protest ਦਾ ਕੀ ਅਰਕ ਹੈ?
ਵੇਖੋ ਆਏ ਇੱਕ ਤਾਂ ਪੰਜਾਬ ਦੇ ਲੋਕ ਬਹੁਤ ਵਰਿਆਂ ਬਾਅਦ ਹਨਾ ਦੁਬਾਰਾ ਚਿੰਤਤ ਹੋਏ ਆ chandigarh ਵਾਸਤੇ ਤੇ ਆਪਦੇ ਹੱਕਾਂ ਵਾਸਤੇ। ਨਹੀਂ ਤਾਂ ਜਿਹੜੀ ਹੁਣ ਦੀ ਪੀੜ੍ਹੀ ਆ ਹਨਾ, ਉਹ ਤਾਂ chandigarh ਬਾਰੇ ਭੁੱਲ ਹੀ ਚੱਲੀ ਸੀ ਹਨਾ, ਉਹ ਤਾਂ ਕਹਿੰਦੇ ਠੀਕ ਆ ਜਿਵੇਂ ਵੀ ਤੂੰ ਹੈ ਆਪਣਾ ਹੈ ਹੀ ਨਹੀਂ।
ਹਾਂ
ਤੇ ਉਹਨਾਂ ਨੇ ਕੋਈ ਕਸਰ ਵੀ ਨਹੀਂ ਛੱਡੀ ਸੀ ਹਨਾ, ਆਪਣੀ ਇੱਥੋਂ ਆਬਾਦੀ ਘਟਾਤੀ, ਸਾਰਾ ਕੁਝ ਕਰਾਤਾ ਹਨਾ। ਤੇ ਮੇਨ ਤਾਂ ਇਹ ਆ ਕਿ ਵੀ ਜੀ ਤਾਂ ਉਹ ਦਿੱਕਤ ਆ ਜਿਹੜੀ ਸੀਗੀ, ਉਹਦਾ ਇੱਕ ਸਮਝ ਲਓ ਕਹਿ ਲਓ ਵੀ ਇੱਕ ਇੱਕ ਪਾਸੇ ਆਪਾਂ ਨੈਰੇਟਿਵ ਸਿਰਜ ਸਕੇ ਆ, ਹੁਣ ਨਾਅਰੇ ਲੱਗੇ ਆ ਖਿੜਿਆ ਫੁੱਲ ਗੁਲਾਬ ਦਾ chandigarh ਪੰਜਾਬ ਦਾ।
ਹੂੰ
ਮੇਰਾ ਖਿਆਲ ਇਹ ਮੇਰੇ ਜੰਮਣ ਤੋਂ ਵੀ ਪੁਰਾਣਾ ਨਾਅਰਾ ਹੈ ਹਨਾ, ਵਿੱਚੋਂ ਬਿਲਕੁਲ ਨਹੀਂ ਲੱਗਿਆ ਕਦੇ, ਹੁਣ ਲੱਗਣ ਲੱਗ ਗਿਆ। ਸੋ ਹੁਣ ਜਿਵੇਂ ਤੁਹਾਡੇ ਵਾਲੀ ਜਨਰੇਸ਼ਨ ਆ ਜਾਂ ਤੁਹਾਡੀ ਉਮਰ ਦੇ ਆ, ਉਹਨਾਂ ਨੂੰ ਵੀ ਲੱਗਦਾ ਕਿ ਹਾਂ ਯਾਰ ਇਹ ਸਾਡਾ ਸ਼ਹਿਰ ਆ, ਸਾਨੂੰ ਮਿਲਣਾ ਚਾਹੀਦਾ। ਸੋ ਇੱਕ ਤਾਂ ਇਹ ਪ੍ਰਾਪਤੀ ਆ ਸਾਰੇ ਇਸ ਸਾਰੀ ਮੂਵਮੈਂਟ ਦੀ ਕਹਿ ਲਓ ਜਾਂ ਇਸ ਲਹਿਰ ਦੀ, ਹਨਾ, ਇਹ ਬੜੀ ਇੰਪੋਰਟੈਂਟ ਪ੍ਰਾਪਤੀ ਵੀ ਹੈ। ਦੂਜਾ ਜਿਹੜਾ ਹੈਗਾ ਇਹਦੇ 'ਚ ਵੱਡੀ ਗੱਲ ਇਹ ਹੈ ਕਿ ਵੀ ਇੰਨੀ ਵੱਡੀ ਗਿਣਤੀ 'ਚ ਆਪਾਂ ਸੁਨੇਹਾ ਦੇਤਾ ਕਿ ਤੁਸੀਂ ਐਡੇ ਸੌਖੇ ਨਹੀਂ ਸਾਨੂੰ ਹੱਥ ਪਾ ਸਕਦੇ।
ਅੱਜ protest ਹੋਇਆ chandigarh ਪ੍ਰਸ਼ਾਸਨ ਵੱਲੋਂ, ਸਾਡੀਆਂ ਹੀ ਸਾਡੇ ਬਾਬੇ ਦਾਦਿਆਂ ਦੀ ਜ਼ਮੀਨ ਤੇ ਯੂਨੀਵਰਸਿਟੀ ਬਣੀ ਹੋਈ ਹੈ, ਸਾਡੀਆਂ ਜ਼ਮੀਨਾਂ ਤੇ, punjab ਦੀਆਂ ਜ਼ਮੀਨਾਂ ਤੇ ਯੂਨੀਵਰਸਿਟੀ ਹੈ, ਸਾਨੂੰ ਇੱਥੇ ਨਹੀਂ ਵੜਨ ਦਿੱਤਾ ਗਿਆ, ਲਾਠੀ ਚਾਰਜ ਤੱਕ ਹੋਇਆ। ਉਸ ਬਾਰੇ ਕੀ ਸੋਚਦੇ ਹੋ ਕਿ chandigarh ਪ੍ਰਸ਼ਾਸਨ ਨੇ ਇਦਾਂ ਕਿਉਂ ਕੀਤਾ?
ਦੇਖੋ, ਇਹ ਤਾਂ ਆਪਾਂ ਨੂੰ ਅਹਿਸਾਸ ਹੀ ਕਰਾਉਂਦੇ ਹੈਗੇ ਆ ਕਿ ਵੀ ਤੁਸੀਂ ਤੁਹਾਡਾ ਸ਼ਹਿਰ ਹੀ ਹੈ ਨਹੀਂਗਾ, ਹਨਾ, ਤੁਸੀਂ ਤਾਂ ਰਾਜਧਾਨੀ ਕਹਿੰਦੇ, ਤੁਹਾਡਾ ਤਾਂ ਸ਼ਹਿਰ ਹੀ ਹੈ ਨਹੀਂਗਾ। ਜਿਵੇਂ ਹੁਣ ਆਪਾਂ ਉਧਰੋਂ ਮੂਵ ਕੀਤੇ, ਆਪਾਂ ਇੱਕ ਸਿਧਾਂਤਕ ਸਟੈਂਡ ਲਿਆ ਸੀ ਕਿ ਅਸੀਂ ਆਪਦੇ ਮਰਜ਼ੀ ਦੇ ਰਾਹ ਤੇ ਆਵਾਂਗੇ, ਅਸੀਂ ਮਰਜ਼ੀ ਦੇ ਸਥਾਨ ਤੇ ਜਾਵਾਂਗੇ, ਇਹ ਨਹੀਂ ਕਿ ਅਸੀਂ ਇੱਧਰੋਂ ਉੱਧਰੋਂ ਜਾਵਾਂਗੇ, ਕਿਉਂਕਿ chandigarh ਦੇ ਅੰਦਰ ਇਨਲੈਟਸ ਤਾਂ ਬਹੁਤ ਮਿਲ ਜਾਣੀ ਸੀ ਸਾਨੂੰ, ਪਰ ਅਸੀਂ ਪੂਰੇ ਪ੍ਰੋਸੈਸ਼ਨ ਆਉਣਾ ਸੀ, ਉਹਨਾਂ ਨੇ ਸਾਨੂੰ ਰੋਕਿਆ ਹੈ, ਪੂਰੀ ਆਪਦੀ ਫੋਰਸ ਐਗਜ਼ਿਬਿਟ ਕੀਤੀ। ਚਲੋ ਆਪਾਂ ਪੀਸਫੁਲ ਰਹਿਣਾ ਸੀ ਤਾਂ ਆਪਾਂ ਉਦੋਂ ਗਾਂਹ ਨਹੀਂ ਜਾ ਸਕਦੇ ਸੀ, ਕਿਉਂਕਿ ਫੋਰਸ ਨੂੰ ਖਿਲਰਨ ਨਹੀਂ ਦੇ ਸਕਦੇ ਸੀਗੇ। ਬਟ ਇਹ ਆ ਕਿ ਬਈ ਐਡਾ ਵੱਡਾ ਜਿਹੜਾ ਆਪਾਂ ਅੰਦਰ ਆਪਾਂ ਵੜ ਕੇ ਦਿਖਾ ਸਕੇ ਉਹਨਾਂ ਨੂੰ, ਉਹਨਾਂ ਨੂੰ ਇਹ ਵੀ ਪਤਾ ਹੈ ਕਿ ਕੱਲ੍ਹ ਨੂੰ ਇਹ ਹੋ ਸਕਦਾ ਕਿ ਇੱਕੋ ਜਗ੍ਹਾ ਤੇ ਕੰਸੰਟਰੇਟ ਹੋ ਕੇ ਆ ਜਾਣ ਅੰਦਰ। ਸੋ ਬੇਸਿਕਲੀ ਤਾਂ ਇਹ ਆ ਕਿ ਉਹ ਆਪਾਂ ਨੂੰ ਵਿਖਾਉਣਾ ਚਾਹੁੰਦੇ ਵੀ ਤੁਹਾਡਾ ਸ਼ਹਿਰ ਨਹੀਂ, ਤੁਹਾਡਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ, ਹੌਲੀ ਹੌਲੀ ਆਪਾਂ ਨੂੰ ਇੱਥੋਂ ਧੱਕਣਾ ਚਾਹੁੰਦੇ ਆ ਬਾਹਰ। ਦੂਜ ਆਪਾਂ ਚਾਹੁੰਦੇ ਆ ਕਿ ਵੀ ਸਾਡਾ ਵਾਪਸ ਇੱਥੇ ਕਬਜ਼ਾ ਰਹੇ।
ਅੱਜ ਸੁਣਨ ਦੇ ਵਿੱਚ ਆ ਰਿਹਾ ਕਿ ਫਰੀਡਮ ਫਾਈਟਰ ਫੈਮਲੀਆਂ ਆ ਰਹੀਆਂ ਸੀ ਇੱਥੇ protest ਦੇ ਵਿੱਚ ਸ਼ਾਮਲ ਹੋਣ ਨੂੰ, chandigarh ਪ੍ਰਸ਼ਾਸਨ ਨੇ ਉਹਨਾਂ ਨੂੰ ਡਿਟੇਨ ਕੀਤਾ। ਤਾਂ ਇਸ ਨੂੰ ਕਿਸ ਤਰ੍ਹਾਂ ਦੇਖੋਗੇ ਕਿ chandigarh ਪ੍ਰਸ਼ਾਸਨ ਹੈ ਜੋ ਉਸ ਨੂੰ ਸਮਝ ਨਹੀਂ ਫਰੀਡਮ ਫਾਈਟਰਾਂ ਬਾਰੇ, ਜਾਂ ਇਹ ਜਾਣਬੁੱਝ ਕੇ ਕੀਤਾ ਜਾ ਰਿਹਾ?
ਦੇਖੋ, ਸਭ ਸਮਝ ਹੈਗੀ ਆ। ਬੇਸਿਕਲੀ ਆਪਾਂ ਨੂੰ ਪੰਜਾਬੀਆਂ ਨੂੰ ਤੇ ਖਾਸ ਕਰਕੇ ਸਿੱਖਾਂ ਨੂੰ ਇੱਕ ਮਤਲਬ ਹਿਊਮਿਲੇਟ ਕਰਨ ਦੀ ਸਾਰਾ ਅਟੈਂਪਟ ਹੁੰਦਾ ਕਿ ਇਹਨਾਂ ਦੀ ਬੇਇੱਜ਼ਤੀ ਕੀਤੀ ਜਾਵੇ, ਇਹ ਇਹਨਾਂ ਨੂੰ ਅਹਿਸਾਸ ਹੋਵੇ ਕਿ ਇਹ ਦੋ ਨੰਬਰ ਦੇ ਸ਼ਹਿਰੀ ਹੈਗੇ ਆ ਇੱਥੇ। ਨਹੀਂ ਤਾਂ ਗੱਲ ਦੱਸੋ ਵੀ ਤੁਸੀਂ ਸਾਨੂੰ ਆਪਦੇ ਸ਼ਹਿਰ 'ਚ ਵੜਨ ਵਾਸਤੇ ਆਏ ਪਿਲਰਸ ਲਾਏ ਆ, ਆਏ ਗੱਡੀਆਂ ਖੜੀਆਂ ਕੀਤੀਆਂ, ਆਏ ਬੈਰੀਕੇਡਿੰਗ ਕੀਤੀ ਆ, ਜਿਵੇਂ ਆਪਾਂ ਆਪਦੇ ਸ਼ਹਿਰ 'ਚ ਨਹੀਂ ਜਾ ਰਹੇ, ਕਿਸੇ 'ਚ ਚੀਨ 'ਚ ਜਾਂ ਪਾਕਿਸਤਾਨ 'ਚ ਜਾ ਰਹੇ ਹਾਂ। ਅੱਜ ਸਾਡੀ ਵੀ ਇਸੇ ਗੱਲ ਤੇ ਬਹੁਤ ਉਹਨਾਂ ਨਾਲ ਬਹਿਸ ਹੋਈ ਕਿ ਵੀ ਇਹ ਦੱਸੋ ਵੀ ਕਿ ਅਸੀਂ ਕੋਈ ਪਾਕਿਸਤਾਨ 'ਚ ਜਾ ਰਹੇ ਹਾਂ ਕਿ ਚੀਨ 'ਚ ਜਾ ਰਹੇ ਹਾਂ, ਵੀ ਕੋਈ ਵੀ ਮਤਲਬ ਸਾਨੂੰ ਵੜਨ ਕਿਉਂ ਨਹੀਂ ਦਿੰਦੇ ਸਾਡੇ, ਹਨਾ? ਤੁਸੀਂ ਸਾਡੀ ਫਰਿਸਕਿੰਗ ਕਰ ਲਓ, ਸਾਨੂੰ ਵੇਖ ਲਓ, ਅਸੀਂ ਪੀਸਫੁਲ ਲੋਕ ਹੈਗੇ ਹਾਂ, ਹੈਂ, ਜਿਹੜਾ ਵੀ ਸਾਡੇ ਕੋਲ ਦੋ ਢਾਈ ਸੌ ਬੰਦਾ ਹੈਗਾ ਉਹ ਸਾਰਾ ਪੀਸਫੁਲ ਆ, ਹਨਾ। ਤੇ ਇਹ ਇਹ ਥੋੜ੍ਹਾ ਵੀ ਕਿ ਤੁਸੀਂ ਅਸੀਂ ਬਾਹਲੀ ਗੱਲ ਆ, ਤੁਹਾਨੂੰ ਲੱਗਦਾ ਸੀ ਗੱਡੀਆਂ ਇੱਥੇ ਛੱਡ ਦਿੰਦੇ ਹਾਂ, ਪੈਦਲ ਭੇਜ ਦਿਓ ਸਾਨੂੰ, ਪਰ ਨਹੀਂ, ਇਹ ਗੱਲ ਆ ਉਹ ਆਪਾਂ ਨੂੰ ਆਪਣਾ ਨੱਕ ਰਗੜਨਾ ਚਾਹੁੰਦੇ ਆ ਜ਼ਮੀਨ ਨਾਲ ਵਿਖਾਉਣ ਵਾਸਤੇ ਕਿ ਵੀ ਤੁਸੀਂ ਤੁਹਾਡੀ ਔਕਾਤ ਹੀ ਹੈ ਨਹੀਂ ਇਹਦੇ ਵਿੱਚ, ਆਪਦੀ ਮਰਜ਼ੀ ਨਾਲ ਨਹੀਂ ਵੜ ਸਕਦੇ, ਸਾਡੇ ਰਹਿਮੋ ਕਰਮ ਤੇ ਹੋ ਤੁਸੀਂ, ਜਦੋਂ ਚਾਹਾਂਗੇ ਤੁਸੀਂ ਵੜ ਲਓ, ਜੇ ਨਹੀਂ ਚਾਹਾਂਗੇ ਨਹੀਂ ਵੜ ਸਕਦੇ ਤੁਸੀਂ।
ਇੱਥੇ chandigarh ਯੂਨੀਵਰਸਿਟੀ ਦੇ ਵਿੱਚ protest ਚੱਲ ਰਿਹਾ, ਬਹੁਤ ਭਾਰੀ protest ਚੱਲ ਰਿਹਾ। Punjab ਸਰਕਾਰ ਨੂੰ ਕਿੱਥੇ ਖੜਾ ਦੇਖਦੇ ਹੋ, ਜਦ ਕਿ ਅੱਜ ਭਗਵੰਤ ਸਿੰਘ ਮਾਨ ਨੇ ਤੀਰਥ ਯਾਤਰਾ ਵਾਲੀ ਜੋ ਸਕੀਮ ਬੱਸ ਹੈ ਉਸ ਨੂੰ ਹਰੀ ਝੰਡੀ ਦਿੱਤੀ, ਭਗਵੰਤ ਮਾਨ ਸਾਹਿਬ ਲਈ ਉਹ ਜ਼ਰੂਰੀ ਸੀ ਜਾਂ ਇਹ ਜ਼ਰੂਰੀ ਸੀ?
ਦੇਖੋ ਜੀ, ਇੱਥੇ ਇਹਨਾਂ ਦੇ ਇੱਕ ਐਮ ਐਲ ਏ ਹੋ ਕੇ ਗਏ ਸੀਗੇ, ਠੀਕ ਹੈ, ਮੈਂ ਉਹ ਨਾਂ ਭੁੱਲ ਜਾਂਦਾ ਉਹਦਾ, ਅੰਮ੍ਰਿਤਪਾਲ ਸਿੰਘ ਸੀਗੇ, ਉਹ ਕਹਿ ਕੇ ਗਏ ਸੀਗੇ ਹੈਂ। ਉਦੋਂ ਇਲਾਵਾ ਹੋਰ ਵੀ ਐਮ ਐਲ ਏ, ਐਮ ਪੀਜ਼ ਆਉਂਦੇ ਗਏ ਆ, ਹੋਰ ਲੋਕ ਆਉਂਦੇ ਆ, ਉਹ ਕਹਿੰਦੇ ਸੀਗੇ ਕਿ ਤੁਹਾਨੂੰ ਪੂਰਾ ਸਪੋਰਟ ਮਿਲੂਗੀ ਉੱਥੋਂ, ਇਹ ਮਿਲੂਗੀ। ਸਾਨੂੰ ਜਿਹੜਾ ਪਹਿਲਾ ਬੈਰੀਕੇਡ ਮਿਲਿਆ, ਜਿਹੜੀ ਪਹਿਲੀ ਬੈਰੀਕੇਡਿੰਗ ਮਿਲੀ ਆ ਹੈ, ਉਹ ਪੰਜਾਬ ਪੁਲਿਸ ਦੀ ਮਿਲੀ।
ਕਿੱਥੇ ਮਿਲੀ ਹੈ?
ਇਹ ਆਪਣੇ ਜਿੱਥੇ ਕੌਮੀ ਇਨਸਾਫ ਮੋਰਚੇ ਦੇ ਨੇੜੇ ਹੈ। ਨਾਲੇ ਸਾਡੇ ਦੱਸਣ ਦੇ ਬਾਵਜੂਦ ਉੱਥੋਂ ਸਾਨੂੰ ਪਹਿਲਾਂ ਪੁਲਿਸ, ਪੰਜਾਬ ਪੁਲਿਸ ਨੇ ਸਾਡੀਆਂ ਵੀਡੀਓਜ਼ ਸ਼ੂਟ ਕੀਤੀਆਂ। ਅਸੀਂ ਉਹਨਾਂ ਨੂੰ ਦੱਸਿਆ ਕਿ ਅਸੀਂ protest ਵਾਸਤੇ ਜਾਣਾ ਹੈ। ਕਹਿੰਦੇ ਤੁਸੀਂ ਸਾਨੂੰ ਦੱਸੋ ਕਿਹੜੇ ਰਾਹ ਤੇ ਜਾਣਾ, ਠੀਕ ਆ। ਅਸੀਂ ਕਿਹਾ ਵੀ ਤੁਹਾਨੂੰ ਕੀ ਆ ਦੇਣਾ, ਤੁਸੀਂ ਤਾਂ ਸਾਡੇ ਨਾਲ ਚੱਲੋ ਸਗੋਂ, ਠੀਕ ਹੈ ਨਾ।
ਕਿਤੇ ਨਾ ਕਿਤੇ ਫਿਰ ਖਿਚੜੀ ਲੱਗ ਰਹੀ ਹੈ।
ਹਾਂ ਬਿਲਕੁਲ, ਉਹਨਾਂ ਨੇ ਇਨਫੋਰਮੇਸ਼ਨ ਦੇਣੀ ਸੀਗੀ ਅੱਗੇ। ਅਸੀਂ ਫਿਰ ਕਿਉਂਕਿ ਅਸੀਂ ਤਾਂ ਇਹ ਸਿਧਾਂਤਕ ਤੌਰ ਤੇ ਮਿੱਥ ਕੇ ਆਏ ਸੀਗੇ ਕਿ ਅਸੀਂ ਸਾਰਾ ਕੁਝ ਦੱਸਾਂਗੇ, ਕਲੀਅਰ ਕਰਕੇ ਚੱਲਾਂਗੇ, ਕਿਉਂਕਿ ਸਾਡਾ ਰਾਈਟ ਆ ਉੱਥੇ ਜਾਣ ਦਾ, ਠੀਕ ਹੈ। ਅਸੀਂ ਉਹਨਾਂ ਨੂੰ ਦੱਸਿਆ ਕਿ ਅਸੀਂ ਕੌਮੀ ਇਨਸਾਫ ਮੋਰਚੇ ਦੇ ਨਾਲ ਵਾਲਾ ਜਿਹੜਾ ਹਿੱਸਾ ਰਾਹ ਦਾ ਖੁੱਲਿਆ ਹੋਇਆ, ਅਸੀਂ ਉਹਦੇ ਵਿੱਚ ਦੀ ਜਾਣਾ, ਤੇ ਸਾਡੇ ਜਾਂਦਿਆਂ ਨੂੰ ਉੱਥੇ ਬੈਰੀਕੇਡ ਲਾਏ ਹੋਏ ਸੀ ਤੇ ਪੁਲਿਸ ਫੋਰਸ ਵੀ ਉੱਥੇ ਖੜੀ ਜਿਹੜੀ ਕੀਤੀ ਸੀਗੀ, ਉਹ ਪੁਲਿਸ ਯੂਨੀਫਾਰਮ 'ਚ ਨਹੀਂ ਸੀ, ਉਹ ਕਮਾਂਡੋ ਯੂਨੀਫਾਰਮ 'ਚ ਖੜੀ ਕੀਤੀ ਹੋਈ ਸੀ। ਇਹਦਾ ਮਤਲਬ ਉਹ ਉਹ ਉਹਨਾਂ ਨੇ ਸੋਚਿਆ ਹੋਣਾ ਕਿ ਜੇ ਇਹ ਘੱਟ ਹੁੰਦੇ ਤਾਂ ਉਹਨਾਂ ਨੇ ਸਾਨੂੰ ਉੱਥੇ ਦਵਾਲ ਦੇਣਾ ਸੀ। ਸਾਡਾ ਕੋਈ ਕਾਫਲਾ ਬਹੁਤ ਵੱਡਾ ਸੀ ਤਾਂ ਸਾਨੂੰ ਇਹ ਇਹ ਰੋਕ ਨਹੀਂ ਸਕੇ।
ਤਾਂ ਬਰਾੜ ਸਾਹਿਬ, ਮੈਂ ਆਖਰੀ ਸਵਾਲ ਕਰਨਾ ਚਾਹੂੰਗਾ ਕਿ ਇਹ ਜੋ ਧਰਨਾ ਹੁਣ ਇਸ ਦਾ ਕੋਈ ਅਰਕ ਸਹੀ ਤਰੀਕੇ ਨਾਲ ਉਸ ਤਰੀਕੇ ਨਾਲ ਨਿਕਲਿਆ ਨਹੀਂ, ਕੋਈ ਸੈਨੇਟ ਦਾ ਸੈਨੇਟ ਬਹਾਲ ਕਰਨ ਨੂੰ ਨਹੀਂ ਲੈ ਕੇ ਹੋਇਆ, ਇਹ ਲਗਾਤਾਰ ਧਰਨਾ ਇਦਾਂ ਹੀ ਚੱਲੂਗਾ?
ਹੋ ਜਾਊਗਾ ਹਲੇ।
ਕੀ ਪਾਥ ਹੈ ਹੁਣ ਧਰਨੇ ਦਾ?
ਦੇਖੋ, ਸਟਰਗਲਸ ਦਾ ਕੋਈ ਪਤਾ ਨਹੀਂ ਹੁੰਦਾ, ਹੋ ਸਕਦਾ ਕੱਲ ਤੱਕ ਜਾਂ ਪਰਸੋਂ ਤੱਕ ਐਲਾਨ ਹੋ ਜੇ।
ਨਹੀਂ, ਲਗਾਤਾਰ ਧਰਨਾ ਜਾਰੀ ਹੈ।
ਹਾਂ, ਲਾ ਧਰਨਾ ਜਾਰੀ ਹੈ। ਬਾਕੀ ਮੇਰੇ ਖਿਆਲ ਉਹ ਜਿਹੜੀ ਕਾਉਂਸਲ ਬਣੀ ਹੈ ਧਰਨੇ ਦੀ, ਉਹਨਾਂ ਨੂੰ ਬਿਹਤਰ ਪਤਾ ਹੋਊਗਾ ਕਿ ਉਹਨਾਂ ਨੇ ਕੀ ਪ੍ਰੋਗਰਾਮ ਦੇਣਾ ਹੈ। ਆਪਾਂ ਲੋਕ ਤਾਂ ਸਪੋਰਟ ਦੇ ਵਿੱਚ ਹੀ ਆਉਣੇ ਆ ਨਾ, ਤੇ ਉਹਦੇ ਵਿੱਚ ਇਹ ਹੈ ਕਿ ਜੋ ਪ੍ਰੋਗਰਾਮ ਦੇਣਾ ਉਹਨਾਂ ਨੇ ਉਹ ਪਤਾ ਲੱਗ ਜੂ, ਤੇ ਆਪਾਂ ਅਗਾਂਹ ਵੇਖਦੇ ਹਾਂ ਕੀ ਕਰ ਸਕਦੇ।
ਤਾਂ ਬਰਾੜ ਸਾਹਿਬ, ਧੰਨਵਾਦ ਬਹੁਤ ਬਹੁਤ ਸਮਾਂ ਦੇਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਇਹ ਸਨ ਬਰਾੜ ਸਾਹਿਬ, ਇਹਨਾਂ ਨਾਲ ਵਿਚਾਰ ਸਾਂਝੇ ਕਰੇ। ਕੈਮਰਾ ਪਰਸਨ ਰਣਵੀਰ ਦੇ ਨਾਲ ਮੈਂ arundeep singh.